ਹਲਕਾ ਕੇਂਦਰੀ ਤੋਂ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਵਾਰਡ ਨੰਬਰ 57 ਵਿਖੇ ਨਵੇਂ ਲੱਗਣ ਵਾਲੇ ਟਿਊਬਵੈੱਲ ਦਾ ਉਦਘਾਟਨ ਕੀਤਾ ਹੈ ਤੇ ਉਹਨਾਂ ਨੇ ਆਖਿਆ ਕਿ ਇਸ ਟਿਊਬਵੈੱਲ ਲੱਗਣ ਨਾਲ ਜੋ ਪਾਣੀ ਦੀ ਸਮੱਸਿਆ ਹੈ, ਉਸ ਦਾ ਹੱਲ ਹੋ ਜਾਵੇਗਾ। ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਹਲਕਾ ਕੇਂਦਰੀ ਵਿਖੇ 20 ਤੋਂ ਵੱਧ ਟਿਊਬਵੈੱਲ ਲਗਾ ਚੁੱਕੇ ਹਨ ਨਵੇਂ ਅਤੇ ਉਹਨਾਂ ਨੇ ਆਖਿਆ ਕਿ ਪੀਣ ਵਾਲੇ ਪਾਣੀ ਦੀ ਸਮੱਸਿਆ ਕਿਸੇ ਨੂੰ ਵੀ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਹਲਕੇ ਵਿੱਚ ਵਿਕਾਸ ਦੇ ਕੰਮ ਲਗਾਤਾਰ ਜਾਰੀ ਰਹਿਣਗੇ। ਅਗਰ ਕਿਸੇ ਨੂੰ ਕੋਈ ਮੁਸ਼ਕਿਲ ਹੈ ਤਾਂ ਉਹਨਾਂ ਨੂੰ ਕਦੇ ਵੀ ਮਿਲ ਸਕਦਾ ਹੈ। ਇਸ ਮੌਕੇ ਆਮ ਆਦਮੀ ਪਾਰਟੀ ਦੇ ਕਈ ਆਗੂ ਅਤੇ ਵਰਕਰ ਵੀ ਹਾਜ਼ਰ ਸਨ।
ਸ਼ਹਿਰ ਦਾ ਬੜਾ ਇੱਕ ਇੰਪੋਰਟੈਂਟ ਇਲਾਕਾ ਢਾਬ ਖੜੀਕਾਂ ਔਰ ਬੇਰੀ ਗੇਟ, ਇਹਦੇ ਵਿੱਚ ਕੀਤਾ ਸੀ ਨਵੇਂ ਟਿਊਬਵੈੱਲ ਦਾ ਔਰ ਵੱਡਾ ਟਿਊਬਵੈੱਲ ਜਿਹੜਾ ਇੱਥੇ ਲਗਾਇਆ ਜਾਏਗਾ। ਇੱਥੇ ਇੱਕ ਟਿਊਬਵੈੱਲ ਆਲਰੇਡੀ ਸੀਗਾ, ਜਿਹੜਾ ਕਿ ਬਾਰ-ਬਾਰ ਖਰਾਬੀ ਦਿੰਦਾ ਸੀਗਾ, ਖਰਾਬ ਹੋ ਜਾਂਦਾ ਸੀ, ਪਰੇਸ਼ਾਨੀ ਦਿੰਦਾ ਸੀ ਬਹੁਤ ਜ਼ਿਆਦਾ। ਤੇ ਉਸ ਨੂੰ ਦੇਖਦਿਆਂ ਹੋਇਆਂ ਅਸੀਂ ਪਹਿਲਾਂ ਹੀ ਐਂਟੀਸਪੇਟ ਕਰਕੇ, ਕਿਉਂਕਿ ਉਹ ਪੁਰਾਣਾ ਹੋ ਚੁੱਕਾ, ਉਹ ਕਿਸੇ ਵੇਲੇ ਵੀ ਜਵਾਬ ਦੇ ਸਕਦਾ, ਅਸੀਂ ਪਹਿਲੇ ਹੀ ਜਿਹੜਾ ਇੱਕ ਵੱਡਾ ਟਿਊਬਵੈੱਲ ਹੈ, ਜਿਹੜਾ ਵਿਦਇਨ I think 1 month ਜਿਹੜਾ ਸਾਰਾ ਕੁਝ ਰੈਡੀ ਹੋ ਜਾਏਗਾ, ਪਾਣੀ ਲੋਕਾਂ ਨੂੰ ਮਿਲਣਾ ਸ਼ੁਰੂ ਹੋ ਜਾਏਗਾ। ਸੋ ਅੱਜ ਇੱਕ ਨਵੇਂ ਵੱਡੇ ਟਿਊਬਵੈੱਲ ਦਾ ਉਦਘਾਟਨ ਇੱਥੇ ਕੀਤਾ ਜਾ ਰਿਹਾ।